ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ ਕਿ ਕਰਮ ਕੋਈ ਦੂਸਰਾ ਨਹੀਂ ਲਿਖਦਾ, ਮਨ ਆਪ ਲਿਖਦਾ। ਜਿਹੋ ਜਿਹੇ ਮਨ ਦੇ ਵਿਚਾਰ ਨੇ, ਇਸੇ ਕਰਕੇ ਬਾਬਾ ਫਰੀਦ ਜੀ ਕਹਿ ਰਹੇ ਨੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੇਬਾਨ ਮੇ ਸਿਰ ਨੀਵਾਂ ਕਰ ਦੇਖ। ਅਸੀਂ ਆਪਣੇ ਅੰਤਰਗਤ ਦੇਖਣਾ ਹੁੰਦਾ ਹੈ ਕਿ ਜੋ ਕਰਮ ਲਿਖ ਰਹੇ ਹਾਂ, ਕਿਤੇ ਅਸੀਂ ਆਪਣੇ ਖਿਲਾਫ ਹੀ ਤਾਂ ਨਹੀਂ ਲਿਖ ਰਹੇ। ਜਦੋਂ ਅਸੀਂ ਆਪਣੇ ਅੰਤਰਗਤ ਦੇਖਦੇ ਹਾਂ, ਕੀ ਦੇਖਦੇ ਹਾਂ? ਜਨਮ ਜਨਮ ਕੀ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਕਾਲਾ ਸਿਆਹ ਹੋ ਚੁੱਕਾ ਹੈ। ਕਿਉਂ ਹੋ ਚੁੱਕਾ ਹੈ? ਆਪਾਂ ਵਿਚਾਰਿਆ। ਚਾਰ ਮਨ ਦੀਆਂ ਬੱਜਰ ਕੁਰਹਿਤਾਂ ਨੇ, ਲੋਕ ਲੱਜਿਆ, ਹਉਮੈ, ਦੁਬਿਧਾ ਤੇ ਨਿੰਦਿਆ। ਇਹਨਾਂ ਚਾਰਾਂ ਦਾ ਤਿਆਗ ਕਰਨਾ ਹੁੰਦਾ ਹੈ। ਫਿਰ ਸਰਵਣ ਕਰ ਲਓ, ਮਨ ਕਰਮ ਕਿਵੇਂ ਲਿਖਦਾ। ਮੰਨ ਲਓ ਆਪਾਂ ਦੁਨੀਆਂਦਾਰੀ ਵਿੱਚ ਵਿਚਰਦੇ ਹਾਂ, ਜਿਹੋ ਜਿਹੇ ਮਨ ਦੇ ਵਿਚਾਰ ਨੇ, ਉਹੋ ਜਿਹਾ ਕਰਮ ਬਣਦਾ ਹੈ। ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹਾਂ, ਕਿਸੇ ਨੇ ਆਪਾਂ ਨੂੰ ਪੁੱਛਿਆ, ਗੁਰਮੁਖੋ ਕੀ ਹਾਲ ਹੈ? ਕਈ ਵਾਰੀ ਅਸੀਂ ਸੁਭਾਵਿਕ ਹੀ ਆਖ ਦਿੰਦੇ ਹਾਂ ਜੀ ਬੁਰੇ ਹਾਲ ਨੇ। ਜੋ ਰਸਨਾ ਤੋਂ ਬੋਲਦੇ ਹਾਂ, ਲੇਖੇ ਬੋਲਣ ਬੋਲਣਾ, ਲੇਖੇ ਖਾਣਾ ਖਾਓ। ਜੋ ਵੀ ਬੋਲਦੇ ਹਾਂ, ਜੋ ਵੀ ਖਾਂਦੇ ਹਾਂ, ਜੋ ਵੀ ਅਸੀਂ ਕਦਮ ਪੱਟਦੇ ਹਾਂ, ਹਰ ਚੀਜ਼ ਦਾ ਲੇਖਾ ਬਣਦਾ। ਜੇ ਅਸੀਂ ਕਿਸੇ ਨੇ ਪੁੱਛਿਆ ਕੀ ਹਾਲ ਹੈ, ਅਸੀਂ ਆਖਦੇ ਹਾਂ ਜੀ ਬੁਰੇ ਹਾਲ ਨੇ। ਹੁਣ ਕਰਮ ਦੇ ਵਿੱਚ ਲਿਖ ਲਿਆ ਜੀ ਬੁਰੇ ਹਾਲ ਨੇ, ਤਾਂ ਚੜ੍ਹਦੀ ਕਲਾ ਕਦੋਂ ਹੋਏਗੀ? ਨਹੀਂ ਹੋ ਸਕਦੀ। ਇਸ ਕਰਕੇ ਜਦੋਂ ਵੀ ਦੁਨੀਆਂਦਾਰੀ ਵਿੱਚ ਵਿਚਰਦੇ ਹਾਂ, ਕਿਸੇ ਗੁਰਮੁਖ ਨਾਲ ਵਿਚਾਰ ਕਰਦੇ ਹਾਂ, ਕੋਈ ਆਪਾਂ ਨੂੰ ਪੁੱਛਦਾ ਹੈ, ਸੁਭਾਵਿਕ ਇਹ ਵਚਨ ਹੋਣਾ ਚਾਹੀਦਾ ਹੈ। ਜੇ ਕੋਈ ਪੁੱਛ ਲਿਆ ਜੀ ਕੀ ਹਾਲ ਹੈ, ਬੜੀ ਕਿਰਪਾ, ਚੜ੍ਹਦੀ ਕਲਾ, ਜਿਸ ਤਰ੍ਹਾਂ ਗੁਰੂ ਮਹਾਰਾਜ ਦਾ ਹੁਕਮ ਹੁਕਮ ਦੇ ਵਿੱਚ ਰੱਖ ਲਿਆ, ਰਹਿ ਰਹੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਚੜ੍ਹਦੀ ਕਲਾ ਆਖਾਂਗੇ, ਚੜ੍ਹਦੀ ਕਲਾ ਦਾ ਮਤਲਬ ਹੀ ਸੰਘਰਸ਼ਮਈ ਜੀਵਨ ਹੈ। ਪਿੱਛੇ ਚੜ੍ਹਦੀ ਕਲਾ ਦੇ ਵਿੱਚ ਬੜਾ ਵਿਚਾਰ ਚੱਲਦੇ ਰਹੇ ਦੁਨੀਆਂਦਾਰੀ ਵਿੱਚ। ਪੰਜਾਬ ਦੇ ਵਿੱਚ ਹੜ੍ਹ ਆਏ, ਹਰ ਇੱਕ ਨੇ ਆਖਣਾ ਜੀ ਚੜ੍ਹਦੀ ਕਲਾ। ਮੀਡੀਆ ਦੇ ਵਿੱਚ ਵੀ ਬੜਾ ਚੜ੍ਹਦੀ ਕਲਾ ਦੇ ਉੱਤੇ ਵਿਚਾਰਾਂ ਹੋਈਆਂ। ਚੜ੍ਹਦੀ ਕਲਾ ਦਾ ਮਤਲਬ ਕੀ ਹੈ? ਜਿਸ ਤਰ੍ਹਾਂ ਆਪਾਂ ਘਰ ਦੀ ਛੱਤ ਦੇ ਉੱਤੇ ਪਾਣੀ ਵਾਲੀ ਟੈਂਕੀ ਰੱਖੀ ਹੈ, ਮੋਟਰ ਚੜ੍ਹਾਉਣ ਦੇ ਲਈ, ਮੋਟਰ ਦੁਆਰਾ ਪਾਣੀ ਨੂੰ ਚੜ੍ਹਾਉਣ ਲਈ ਉਹਦਾ ਸੰਘਰਸ਼ ਕਰਨਾ ਪੈਂਦਾ। ਟੈਂਕੀ ਦੇ ਵਿੱਚ ਪਾਣੀ ਰੁਕਿਆ ਰਹੇ ਤੇ ਉਹਨੂੰ ਬੰਨ੍ਹ ਲਾ ਲਾ ਕੇ ਰੱਖਣਾ ਪੈਂਦਾ। ਢਹਿੰਦੀ ਕਲਾ ਵੱਲ ਨੂੰ, ਨਿਮਾਣ ਵੱਲ ਨੂੰ ਤੇ ਪਾਣੀ ਨੇ ਆਪੇ ਹੀ ਦੌੜਦਿਆਂ ਚਲੇ ਜਾਣਾ। ਜੇ ਕਿਤੇ ਮਾੜੀ ਜਿਹੀ ਟੂਟੀ ਖੁੱਲ੍ਹੀ ਰਹਿ ਜਾਏ, ਸਾਰਾ ਪਾਣੀ ਗਟਰ ਦੇ ਵਿੱਚ ਵਹਿ ਜਾਂਦਾ।
ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਚੜ੍ਹਦੀ ਕਲਾ ਦਾ ਮਤਲਬ ਹੀ ਸੰਘਰਸ਼ਮਈ ਜੀਵਨ ਹੈ। ਜਿਵੇਂ ਪਾਣੀ ਦੇ ਵਹਿਣ ਵਹਿੰਦੇ ਨੇ, ਹਰ ਚੀਜ਼ ਵਹਿਣ ਦੇ ਵਿੱਚ ਵਹਿ ਜਾਂਦੀ ਹੈ, ਜੋ ਮਰਜ਼ੀ ਸੁੱਟ ਦਈਏ ਪਾਣੀ ਦੇ ਵਹਾਅ ਨੇ ਆਪਣੇ ਨਾਲ ਚੀਜ਼ ਵਹਾ ਕੇ ਲੈ ਜਾਣੀ ਹੈ। ਪਰ ਇੱਕ ਮੱਛੀ ਹੈ ਜਿਹੜੀ ਪਾਣੀ ਦੇ ਨਾਲ ਨਹੀਂ ਵਹਿੰਦੀ, ਚਾਹੇ ਪਾਣੀ ਧੱਕ ਕੇ ਜਿੰਨੀ ਦੂਰ ਮਰਜ਼ੀ ਲੈ ਜਾਏ, ਪਰ ਆਪਾਂ ਕਦੇ ਮੱਛੀ ਨੂੰ ਦੇਖੀਏ, ਉਹ ਜਿੱਧਰੋਂ ਪਾਣੀ ਦਾ ਵਹਾਅ ਆ ਰਿਹਾ ਉੱਧਰ ਨੂੰ ਸੰਘਰਸ਼ ਕਰਦੀ ਹੈ। ਚੜ੍ਹਦੀ ਕਲਾ ਦਾ ਮਤਲਬ ਹੀ ਸੰਘਰਸ਼ਮਈ ਜੀਵਨ ਹੈ। ਇਸ ਕਰਕੇ ਆਪਾਂ ਰੋਜ਼ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਸੱਚੇ ਪਿਤਾ ਵਾਹਿਗੁਰੂ, ਪਰਚਾ ਜਿਹੋ ਜਿਹਾ ਮਰਜ਼ੀ ਹੋਵੇ ਪਰ ਸੰਘਰਸ਼ਮਈ ਜੀਵਨ ਬਖਸ਼ੋ, ਸਾਡਾ ਮਨ ਅਡੋਲ ਅਵਸਥਾ ਦੇ ਵਿੱਚ ਰਹੇ। ਪੁਰਾਤਨ ਸਮਿਆਂ ਦੇ ਵਿੱਚ ਜੇ ਆਪਾਂ ਵਿਚਾਰੀਏ, ਜੰਗਾਂ ਯੁੱਧਾਂ ਹੁੰਦੀਆਂ ਸੀ, ਕਦੇ ਸਿੰਘਾਂ ਨੇ ਇਹ ਨਹੀਂ ਸੀ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜਿੱਤ ਬਖਸ਼, ਕਦੇ ਨਹੀਂ ਸੀ ਇਹ ਬੇਨਤੀ ਕਰਦੇ। ਜਿੱਤ ਹਾਰ ਤੇ ਮਾਲਕ ਦੇ ਉਹਦੀ ਖੇਡ ਹੈ। ਔਰ ਗੁਰਸਿੱਖ ਕੋਈ ਬੇਨਤੀ ਕਰਦੇ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਸੰਘਰਸ਼ਮਈ ਜੀਵਨ ਬਖਸ਼ੋ, ਸੰਘਰਸ਼ ਕਰਨ ਦਾ ਉੱਦਮ ਬਖਸ਼ੋ। ਕਦੇ ਇਹ ਨਹੀਂ ਸੀ ਹੁੰਦਾ ਵੀ ਜੂਝਣ ਦਾ ਹੌਸਲਾ ਬਖਸ਼ੋ, ਹਮੇਸ਼ਾ ਹੀ ਜੂਝਣ ਦਾ ਹੌਸਲਾ ਮੰਗਦੇ ਸੀ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜੂਝਣ ਨੂੰ ਹੀ ਚੜ੍ਹਦੀ ਕਲਾ ਆਖਿਆ, ਜੂਝਣਾ। ਪਰ ਸਾਡਾ ਸੁਭਾਅ ਕਿਹੋ ਜਿਹਾ, ਜੀਵਨ 'ਚ ਕੋਈ ਛੋਟਾ ਜਿਹਾ ਪਰਚਾ ਪੈ ਜਾਏ ਇੱਕਦਮ ਮਨ ਡੋਲ ਜਾਂਦਾ, ਅਸੀਂ ਢਹਿੰਦੀ ਕਲਾ ਵਿੱਚ ਚਲੇ ਜਾਂਦੇ ਹਾਂ, ਕਰਮ ਕਾਂਡਾਂ ਦਾ ਸਹਾਰਾ ਲੈਣ ਲੱਗ ਜਾਂਦੇ ਹਾਂ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਚੜ੍ਹਦੀ ਕਲਾ ਦਾ ਮਤਲਬ ਹੀ ਸੰਘਰਸ਼ਮਈ ਜੀਵਨ ਹੈ। ਇਸ ਕਰਕੇ ਜਦੋਂ ਆਪਾਂ ਲੋਕ ਲੱਜਿਆ, ਹਉਮੈ, ਦੁਬਿਧਾ, ਨਿੰਦਿਆ ਤੋਂ ਉੱਪਰ ਉੱਠਦੇ ਹਾਂ, ਕਿਉਂਕਿ ਇਹ ਚਾਰ ਮਨ ਦੀਆਂ ਬਜਰ ਕੁਰਹਿਤਾਂ ਜਿਨ੍ਹਾਂ ਨੇ ਸਾਡੇ ਵਿੱਚ ਬੁਰਾਈ ਪੈਦਾ ਕਰਨੀ ਹੈ। ਪਰ ਜੇ ਚਾਰ ਚੀਜ਼ਾਂ ਦਾ ਪਰਹੇਜ਼ ਕਰ ਲਿਆ ਜਾਏ, ਜੀਵਨ 'ਚ ਦ੍ਰਿੜ ਕਰ ਲਈਏ ਕਿ ਇਹ ਚਾਰ ਚੀਜ਼ਾਂ ਦਾ ਪਰਹੇਜ਼ ਕਰਨਾ, ਸੇਵਾ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹ ਸੁਣ ਵਿਚਾਰਦੇ ਹਾਂ, ਗਿਆਨ ਲੈਂਦੇ ਹਾਂ, ਕੋਈ ਵੀ ਜੀਵਨ ਦੇ ਵਿੱਚ ਐਫਰਟ ਕਰਦੇ ਹਾਂ, ਸਿਰਫ ਚਾਰ ਪਰਹੇਜ਼ ਕਰ ਲਈਏ, ਲੋਕ ਲੱਜਿਆ, ਹਉਮੈ, ਦੁਬਿਧਾ ਤੇ ਨਿੰਦਿਆ। ਇਹਨਾਂ ਚਾਰਾਂ ਨੇ ਸਾਡੇ ਅੰਦਰ ਨਫ਼ਰਤ ਪੈਦਾ ਕਰਨੀ ਹੈ। ਚਾਰ ਪਰਹੇਜ਼ ਕਰ ਲਈਏ, ਸਾਡਾ ਜੀਵਨ ਉਸ ਪੁਆਇੰਟ ਤੇ ਆ ਜਾਏਗਾ ਜੋ ਪਾਤਸ਼ਾਹ ਜੀ ਦਾ ਫੈਸਲਾ, ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮਾ ਭਗਤੀ ਦੇ ਉੱਤੇ ਆ ਜਾਏਗਾ। ਫਿਰ ਸਰਵਣ ਕਰ ਲਓ, ਚਾਹੇ ਸਾਡੇ ਪਰਿਵਾਰ 'ਚ ਸਾਡੇ ਧੀ ਪੁੱਤਰ ਨੇ, ਭੈਣ ਭਰਾ ਨੇ, ਸਕੇ ਸੰਬੰਧੀ ਨੇ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਇਨਸਾਨ ਸੇਵਾ ਸਿਮਰਨ ਕਰਦੇ ਆ, ਚਾਹੇ ਉਹ ਲੋਕ ਲੱਜਿਆ ਵਿੱਚ ਵਿਚਰਦਾ, ਚਾਹੇ ਉਹ ਹਉਮੈ ਵਸ ਹੋ ਕੇ ਚੱਲ ਰਿਹਾ, ਚਾਹੇ ਉਹ ਦੁਬਿਧਾ ਦੁਐਸ਼ ਨਫ਼ਰਤ ਰੂਪੀ ਵਿਚਾਰ ਲੈ ਕੇ ਚੱਲ ਰਿਹਾ, ਚਾਹੇ ਉਹ ਹੰਕਾਰੀ ਹੋ ਕੇ ਚੱਲ ਰਿਹਾ ਜਾਂ ਨਿੰਦਿਆ ਚੁਗਲੀ ਵਸ ਹੋ ਕੇ ਚੱਲ ਰਿਹਾ, ਉਸ ਇਨਸਾਨ ਦੇ ਉੱਤੇ ਕਦੇ ਵੀ ਆਪਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰ ਸਕਦੇ। ਉਹ ਇਨਸਾਨ ਕਿਸੇ ਵੀ ਸਮੇਂ ਸਾਨੂੰ ਧੋਖਾ ਦੇ ਸਕਦਾ ਹੈ, ਉਹ ਖੁਦ ਗਰਜ਼ ਹੋ ਸਕਦਾ ਹੈ, ਕਿਸੇ ਵੀ ਸਮੇਂ ਉਹ ਆਪਣੇ ਫਾਇਦੇ ਲਈ ਸਾਡਾ ਕਿੰਨਾ ਨੁਕਸਾਨ ਹੋ ਜਾਏ, ਕਦੇ ਇਸ ਗੱਲ ਦੀ ਉਹ ਪਰਵਾਹ ਨਹੀਂ ਕਰੇਗਾ। ਇਸ ਕਰਕੇ ਅੱਖਾਂ ਬੰਦ ਕਰਕੇ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਪਰ ਇਹਨਾਂ ਚਾਰਾਂ ਤੋਂ ਉੱਪਰ ਉੱਠਣ ਦੇ ਲਈ ਸਿਮਰਨ ਹੈ। ਇਸੇ ਨੂੰ ਮਨ ਦੀ ਮੱਤ ਆਖਿਆ। ਕਹਿੰਦੇ ਮਨ ਕੀ ਮੱਤ ਤਿਆਗੋ ਹਰ ਜਨ, ਇਹਾ ਬਾਤ ਕਠੈਣੀ। ਸਭ ਤੋਂ ਔਖਾ ਕੰਮ ਹੈ ਮਨ ਦੀ ਮੱਤ ਦਾ ਤਿਆਗ ਕਰਨਾ। ਪਾਤਸ਼ਾਹ ਕਹਿੰਦੇ ਇਹ ਕੰਮ ਸਭ ਤੋਂ ਔਖਾ ਹੈ। ਕਿਵੇਂ ਮਨ ਦੀ ਮੱਤ ਤਿਆਗੀ ਜਾ ਸਕਦੀ? ਆਂਦੇ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮੱਤ ਲੈਣੀ। ਜਿਉਂ-ਜਿਉਂ ਸੰਗਤ ਵਿੱਚ ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਇਸ ਜੀਵਨ ਦੇ ਵਿੱਚੋਂ ਮਨ ਮੱਤ ਕੱਟੀ ਜਾਂਦੀ ਹੈ ਤੇ ਜੀਵਨ ਦੇ ਵਿੱਚ ਗੁਰਮਤਿ ਦਾ ਵਾਸਾ ਹੋ ਜਾਂਦਾ ਹੈ। ਵਾਸਾ ਹੋ ਜਾਏ, ਆਓ ਫਿਰ ਆਪਾਂ ਸੰਗਤੀ ਰੂਪ ਦੇ ਵਿੱਚ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੀਏ, ਤਾਂ ਕਿ ਜੀਵਨ ਦੇ ਵਿੱਚ ਪਰਚਾ ਪਏ ਤੇ ਸਾਡਾ ਮਨ ਅਡੋਲ ਅਵਸਥਾ ਦੇ ਵਿੱਚ ਰਹੇ, ਬਖਸ਼ਿਸ਼ ਹੋ ਜਾਏ। ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।